ਹਾਂਜੀ ਵਾਹਿਗੁਰੂ ਜੀ, ਕੀ ਹਾਲ ਆ ਜੀ? ਕੱਲ੍ਹ ਪਰਸੋਂ ਇੱਕ ਵੀਡੀਓ ਪਾਈ ਸੀ ਆਪਾਂ ਸਾਲ ਕਰਦਿਆਂ ਦੀ, plaster ਕਰਦਿਆਂ ਦੀ, ਤੇ ਵਿੱਚ ਕਈਆਂ ਦੇ ਕਮੈਂਟ ਆਏ ਵੀ ਇਹ ਬੰਦੇ ਅਣਜਾਣ ਬੰਦੇ ਵੀ ਸਾਲਾਂ ਲਾਉਂਦੇ ਨੇ plaster ਨੂੰ। ਤੇ ਮੈਂ ਕਿਹਾ, ਮੈਂ ਕਮੈਂਟ 'ਚ ਲਿਖਿਆ ਵੀ ਸੀ, ਮੈਂ ਕਿਹਾ ਵੀ ਜੇ ਆਪਦੇ ਕੰਮ ਨੂੰ ਸਹੀ ਕਰਕੇ ਦੇਣਾ, ਅਣਜਾਣਪੁਣਾ ਤਾਂ ਅਣਜਾਣਪੁਣਾ ਹੀ ਸਹੀ ਆ। ਪਰ ਇਹਦਾ ਇੱਕ ਫੈਕਟ ਹੋਰ ਵੀ ਆ ਜੀ। ਅੱਜ ਕੱਲ੍ਹ ਚੁਗਾਠਾਂ ਦੇਖੋ ਸਾਰੀਆਂ ਬਾਅਦ ਚੋਂ ਲੱਗਣੀਆਂ, ਲੱਕੜ ਦੀਆਂ ਚੁਗਾਠਾਂ ਲੱਗਣੀਆਂ ਸਾਰੀਆਂ। ਤੇ ਜੇ ਤੁਹਾਡੇ plaster 'ਚ ਇਸ ਤਰ੍ਹਾਂ ਸਾਲ 'ਚ ਫਰਕ ਹੋਇਆ ਤਾਂ ਚੁਗਾਠ ਤੁਹਾਡੀ ਫੈੜੀ ਦਿਖੂਗੀ, ਚੁਗਾਠ ਤੁਹਾਡੀ ਫੈੜੀ ਦਿਖੂਗੀ, ਫਿਰ ਤੁਹਾਡਾ plaster ਤੁਹਾਨੂੰ ਦੁਬਾਰਾ ਕਰਨਾ ਪੈ ਸਕਦਾ ਵਾ। ਇਸ ਲਈ ਆਪਦੇ ਕੰਮ ਨੂੰ ਪਹਿਲਾਂ ਸਹੀ ਕਰਕੇ ਦੇਣਾ ਪੈਂਦਾ। ਸਾਡਾ ਸਾਰਾ ਕੰਮ, ਸਾਰਾ ਹੀ ਜਿੰਨੇ ਚੱਲਦੇ ਸਾਰੇ ਕੰਮ, ਸਾਰੇ plaster 'ਚ, ਸਾਲ 'ਚ ਤੇ ਲੈਵਲ 'ਚ, ਵਾਟਰ ਲੈਵਲ ਜਿਵੇਂ ਕੁਰਾਂ ਲੱਗੀਆਂ ਸਾਡੀਆਂ, ਜਿੰਨੀਆਂ ਕੁਰਾਂ ਲੱਗੀਆਂ ਸਾਰੀਆਂ ਸਾਡੀਆਂ ਲੈਵਲ 'ਚ ਤੇ ਸਾਲ 'ਚ ਹੋਣਗੀਆਂ ਇਹ ਪੂਰੀ ਪ੍ਰੋਪਰ। ਕੋਈ ਵੀ ਕੰਮ 'ਚ ਸਾਡੇ 'ਚ ਆ ਕੇ ਕੋਈ ਲੱਕੜ ਵਾਲਾ ਮਿਸਤਰੀ ਨੁਕਸ ਨਾ ਕੱਢੇ, ਇਸ ਲਈ ਆਪਦਾ ਕੰਮ ਅਸੀਂ ਬਿਲਕੁਲ ਸਹੀ ਕਰਕੇ ਦਿੰਦੇ ਹਾਂ। ਇੱਧਰ ਆ ਕੇ ਦੇਖ ਲਓ, ਆਹ ਦੇਖੋ, ਬਿਲਕੁਲ ਸਹੀ ਹੈ ਨਾ ਜੀ। ਹੋਰ ਇੱਧਰ ਵੀ ਆ ਜਾਓ, ਇੱਧਰ ਵੀ ਆ ਜਾਓ। ਤੁਸੀਂ ਕਹੋਗੇ ਨਹੀਂ ਇੱਕ ਜਗ੍ਹਾ ਹੁੰਦਾ, ਚੈੱਕ ਕਰਾ ਬਈ, ਠੀਕ ਆ, ਇੱਧਰ ਵੀ ਆ ਜਾਓ। ਤੇ ਸਾਰਾ ਕੰਮ ਹੁਣ ਜਿਹੜੀ ਟਾਇਲ ਲੱਗਣੀ, ਵੱਡੀਆਂ ਟਾਈਲਾਂ ਲੱਗਣੀਆਂ ਹੁੰਦੀਆਂ, 4 ਬਾਈ 4 ਬਾਈ 6 ਦੀਆਂ ਟਾਈਲਾਂ ਲੱਗਦੀਆਂ ਅੱਜ ਕੱਲ੍ਹ ਬਾਥਰੂਮ ਦੇ ਵਿੱਚ। ਜੇ ਤੁਹਾਡਾ plaster ਸਾਲ 'ਚ ਨਹੀਂ ਹੈਗਾ ਤਾਂ ਤੁਸੀਂ ਤੁਹਾਡਾ ਕੀਤਾ ਕਰਾਇਆ ਸਾਰਾ ਕੁਝ ਫੇਲ ਆ, ਕੋਈ ਟਾਈਲਾਂ 'ਚ ਪ੍ਰੂਫ ਟੇਢੀ ਮੇਢੀ ਲਾਈ ਜਾਂਦੀਆਂ। ਜੇ ਤੁਹਾਡਾ plaster, ਇਸੇ ਸਾਨੂੰ ਸਾਲ ਕਰਕੇ ਦੇਣਾ ਪੈਂਦਾ ਸਾਰਾ। ਆਹ ਵੀ ਦੇਖੋ, ਇੱਧਰ ਚੈੱਕ ਕਰੋ, ਸਾਰਾ ਸਹੀ ਉੱਪਰ ਤੱਕ plaster ਚੈੱਕ ਕਰੋ, ਜਿੱਦਾਂ ਮਰਜ਼ੀ ਦੇਖ ਲਓ, ਜਿੱਥੇ ਮਰਜ਼ੀ ਗਾਏ ਲਾ ਕੇ ਦੇਖ ਲਓ plaster ਸਾਡੇ ਕੰਮ 'ਚ ਸਾਰਾ ਕੰਮ ਸਹੀ ਕਰਕੇ ਦੇਣਾ। ਇਹ ਅਣਜਾਣਪੁਣਾ ਨਹੀਂ ਹੈਗਾ ਜੀ, ਆਪਦੇ ਕੰਮ ਨੂੰ ਤੁਸੀਂ ਸਹੀ ਕਰਕੇ ਦੇਣਾ, ਉਹਨੂੰ ਅਣਜਾਣਪੁਣਾ ਨਹੀਂ ਕਹਿੰਦੇ। ਜਿੰਨਾ ਤੁਸੀਂ ਆਪਦੇ ਕੰਮ ਨੂੰ ਸਹੀ ਕਰੋਗੇ ਤਾਂ ਸੋਭਾ ਤੁਹਾਡੀ ਆ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਆਪਦੇ ਕੰਮ ਨਾਲ ਪਿਆਰ ਹੋਊਗਾ ਤਾਂ ਤੁਸੀਂ ਸਹੀ ਕਰਕੇ ਦੋਗੇ। ਹੁਣ ਜੇ ਚੁਗਾਠਾਂ ਸਾਲ 'ਚ ਨਹੀਂ ਕਰੋਗੇ ਤਾਂ ਤੰਗ ਚੌੜਾ ਹੋਊਗਾ ਕੰਮ। ਐਸ ਲੋਟ ਫੈੜੇ ਲੱਗਣਗੇ ਗੇਟ, ਬਾਅਦ ਚੋਂ ਅਗਲਾ ਤੁਹਾਨੂੰ ਉਲਾਂਭਾ ਦਊਗਾ, ਮਿਸਤਰੀ ਨੂੰ ਨਹੀਂ ਦੇਣਾ, ਠੇਕੇਦਾਰ ਨੂੰ ਉਲਾਂਭਾ ਦੇਣਾ। ਇਸ ਲਈ ਆਪਦਾ ਕੰਮ ਹਮੇਸ਼ਾ ਸਹੀ ਕਰਕੇ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਧੰਨਵਾਦ ਜੀ। ਬਾਕੀ ਇਹ ਕਹੋ ਅਣਜਾਣਪੁਣੇ ਵਾਲੀ ਗੱਲ, ਇਹ ਅਣਜਾਣਪੁਣਾ ਨਹੀਂ ਹੈਗਾ ਜੀ। ਕਈ ਬੰਦੇ ਕਹਿੰਦੇ ਅਣਜਾਣਪੁਣਾ ਵੀ ਕਾਰੀਗਰ ਬੰਦੇ ਤੇ ਲੋੜ ਨਹੀਂ, ਚਿਣਾਈ ਸਾਲ 'ਚ, plaster ਸਾਲ 'ਚ ਕਰਨ ਦੀ ਲੋੜ ਨਹੀਂ। ਜੇ ਤੁਹਾਡੇ 1 ਸੂਤ ਦਾ, 1.5 ਸੂਤ ਦਾ ਹੀ plaster 'ਚ ਫਰਕ ਪੈ ਗਿਆ ਦੋਨੇ ਚੁਗਾਠਾਂ ਦੇ, ਇੱਧਰ ਚੁਗਾਠਾਂ 'ਚ, ਤੁਹਾਨੂੰ ਦੁਬਾਰਾ plaster ਕਰਕੇ ਦੇਣਾ ਪੈ ਸਕਦਾ ਵਾ। ਧੰਨਵਾਦ ਜੀ।